ਅੱਜ ਆਪਾਂ ਖੜੇ ਆ ਫਾਰਮ ਗੈਸ ਫੈਕਟਰੀ ਜਿਹੜੀ ਘੁੰਗਰਾਲੀ ਰਾਜਪੂਤਾਂ ਲੱਗੀ ਆ, ਬਹੁਤ ਹੀ ਬਦਬੂਦਾਰ ਫੈਕਟਰੀ ਆ।
ਇਹ ਗੈਸ ਫੈਕਟਰੀ ਆ, ਇਹ ਬਹੁਤ ਗੰਦੀ ਇਹਦੀ ਸਮੈਲ ਆ ਰਹੀ ਆ, ਬਦਬੂ ਆਉਂਦੀ ਆ ਔਰ ਮੱਖ ਮੱਛਰ ਔਰ ਮੱਖੀ ਬਹੁਤ ਜ਼ਿਆਦਾ ਹੋਈ ਹੋਆ ਜੀ। ਅਸੀਂ ਇਹਨਾਂ ਨੂੰ ਦੋ ਚਾਰ ਵਾਰ ਬੇਨਤੀ ਕਰੀ ਆ, ਦਸ ਦਸ ਵੀਹ ਵੀਹ ਬੰਦਿਆਂ ਨੇ ਇਹਨਾਂ ਨੂੰ ਸੁਨੇਹਾ ਲਾਇਆ ਵੀ ਸਾਡੇ ਨਾਲ ਗੱਲ ਕਰੋ।
ਮੈਂ ਇਹਨਾਂ ਨੂੰ ਬੇਨਤੀ ਕਰਦਿਆਂ ਨੂੰ ਵੀ ਤੁਹਾਡੀ ਜਿਹੜੀ ਮੈਲ ਆ ਵੀ ਇਹਦਾ ਕੋਈ ਪ੍ਰਬੰਧ ਕਰੋ, ਵੀ ਜਿਹੜਾ ਡੰਪ ਆ ਜਾਂ ਓਨਾ ਡੰਪ ਲਿਆਓ ਵੀ ਜਿੰਨਾ ਤੁਹਾਨੂੰ ਖਪਤ ਹੋ ਸਕਦਾ।
ਘੁੰਗਰਾਲੀ ਰਾਜਪੂਤਾਂ ਦੇ ਨਜ਼ਦੀਕ ਬਾਇਓਗੈਸ ਫੈਕਟਰੀ ਵਿੱਚੋਂ ਗੰਦੀ ਬਦਬੂ ਆਉਣ ਕਾਰਨ ਲੋਕ ਪਰੇਸ਼ਾਨ ਹੋ ਰਹੇ ਨੇ। ਫੈਕਟਰੀ ਨੂੰ ਬੰਦ ਕਰਵਾਉਣ ਲਈ ਸੰਘਰਸ਼ ਕਮੇਟੀ ਦੇ ਮੁੱਖ ਆਗੂ ਕਰਮਜੀਤ ਸਿੰਘ ਸਹੋਤਾ ਦੀ ਦੇਖਰੇਖ ਹੇਠ ਫੈਕਟਰੀ ਖਿਲਾਫ ਗੁਰਦੁਆਰਾ ਸਾਹਿਬ ਵਿਖੇ ਵਿਸ਼ਾਲ ਇਕੱਠ ਕੀਤਾ ਗਿਆ। ਨਾਅਰੇਬਾਜ਼ੀ ਕਰਦਿਆਂ ਰੋਸ ਮਾਰਚ ਫੈਕਟਰੀ ਦੇ ਗੇਟ ਅੱਗੇ ਪੁੱਜਾ ਤੇ ਆਗੂਆਂ ਵੱਲੋਂ ਅਣਮਿੱਥੇ ਸਮੇਂ ਲਈ ਪੱਕਾ ਧਰਨਾ ਲਾਉਣ ਵਿੱਚ ਬਦਲ ਗਿਆ। ਭਾਰੀ ਗਿਣਤੀ ਵਿੱਚ ਸ਼ਾਮਲ ਹੋਈਆਂ ਔਰਤਾਂ ਨੇ ਕਿਹਾ ਕਿ ਜਦੋਂ ਤੱਕ ਬਾਇਓਗੈਸ ਫੈਕਟਰੀ ਬੰਦ ਨਹੀਂ ਹੋਵੇਗੀ, ਉਦੋਂ ਤੱਕ ਧਰਨਾ ਜਾਰੀ ਰੱਖਿਆ ਜਾਵੇਗਾ। ਲੋਕਾਂ ਨੇ ਰੋਸ ਜ਼ਾਹਰ ਕੀਤਾ ਕਿ ਪ੍ਰਸ਼ਾਸਨਿਕ ਅਧਿਕਾਰੀ ਅਤੇ ਸਿਆਸੀ ਲੀਡਰ ਸਾਰ ਲੈਣ ਨਹੀਂ ਪਹੁੰਚਦੇ, ਜਿਸ ਕਰਕੇ ਸਾਡੇ ਕੋਲੋਂ ਵੋਟਾਂ ਦੇ ਬਾਈਕਾਟ ਕਰਨ ਤੋਂ ਸਿਵਾਏ ਕੋਈ ਚਾਰਾ ਨਹੀਂ। ਘੁੰਗਰਾਲੀ ਪਿੰਡਾਂ ਦੀਆਂ ਬਰੂਹਾਂ ਤੇ ਵੋਟਾਂ ਦੇ ਬਾਈਕਾਟ ਦੇ ਲੱਗੇ ਹੋਰਡਿੰਗ ਸਰਕਾਰਾਂ ਦੀਆਂ ਬਦਨੀਤੀਆਂ ਦਾ ਮੁਜ਼ਾਹਰਾ ਕਰ ਰਹੇ ਸਨ। ਲੋਕਾਂ ਦੇ ਫੈਸਲੇ ਅਨੁਸਾਰ ਪਿੰਡ ਵਿੱਚ ਕਿਸੇ ਵੀ ਸਿਆਸੀ ਧਿਰ ਦੇ ਬੂਥ ਨਹੀਂ ਲੱਗਣਗੇ। ਪਿੰਡ ਵਾਸੀਆਂ ਨੇ ਕਿਹਾ ਕਿ ਜਿਸ ਵੀ ਰਾਜਨੀਤਿਕ ਪਾਰਟੀ ਨੇ ਫੈਕਟਰੀ ਵਾਲਿਆਂ ਦਾ ਸਾਥ ਦੇਣ ਲਈ ਗੱਲ ਕੀਤੀ ਹੈ ਤਾਂ ਉਹ ਇਲਾਕੇ ਵਿੱਚ ਵੋਟਾਂ ਮੰਗਣ ਨਾ ਆਵੇ। ਉਨ੍ਹਾਂ ਕਿਹਾ ਕਿ ਜਿਸ ਮੰਤਵ ਨਾਲ ਸੰਨ ਦੋ ਹਜ਼ਾਰ ਇੱਕੀ ਵਿੱਚ ਫੈਕਟਰੀ ਲਗਾਈ ਗਈ ਸੀ, ਉਸ ਮੁਤਾਬਿਕ ਪਰਾਲੀ, ਪਿੰਡਾਂ ਦੀ ਰਹਿੰਦ ਖੂੰਹਦ ਅਤੇ ਗੋਬਰ ਤੋਂ ਸੀ ਐਨ ਜੀ ਗੈਸ ਤਿਆਰ ਕਰਨੀ, ਕਿਸਾਨਾਂ ਨੂੰ ਬਾਜਰਾ ਅਤੇ ਹੋਰ ਪੈਦਾਵਾਰ ਵਾਲੀਆਂ ਫਸਲਾਂ ਬੀਜਣ ਲਈ ਉਤਸ਼ਾਹਿਤ ਕਰਨਾ, ਫੈਕਟਰੀ ਦੀ ਰਹਿੰਦ ਖੂੰਹਦ ਕਿਸਾਨਾਂ ਦੀ ਖੇਤੀ ਲਈ ਲਾਹੇਵੰਦ ਹੋਵੇਗੀ, ਜੋ ਕਿਸਾਨਾਂ ਦੇ ਖੇਤਾਂ ਵਿੱਚ ਪਾਈ ਜਾਵੇਗੀ। ਪਰ ਲੋਕਾਂ ਨੇ ਕਿਹਾ ਕਿ ਜਦੋਂ ਅਸੀਂ ਫੈਕਟਰੀ ਦੀ ਰਹਿੰਦ ਖੂੰਹਦ ਨੂੰ ਲੈਬੋਰਟਰੀ ਵਿੱਚ ਟੈਸਟ ਕਰਵਾਇਆ ਤਾਂ ਪਤਾ ਲੱਗਾ ਕਿ ਇਹ ਖਾਦ ਫਸਲਾਂ ਲਈ ਨੁਕਸਾਨਦੇਹ ਹੈ, ਜਿਸ ਵਿੱਚ ਜ਼ਹਿਰੀਲੇ ਰਸਾਇਣ ਪਾਏ ਗਏ ਨੇ, ਜਿਸ ਨਾਲ ਸਾਡੀਆਂ ਫਸਲਾਂ ਅਤੇ ਨਸਲਾਂ ਦਾਅ ਉੱਪਰ ਲੱਗ ਗਈਆਂ ਨੇ। ਬੱਚੇ ਅਤੇ ਬਜ਼ੁਰਗ ਭਿਆਨਕ ਬਿਮਾਰੀਆਂ ਦੀ ਲਪੇਟ ਵਿੱਚ ਆ ਗਏ ਨੇ।
ਕਿਹੜਾ ਪਿੰਡ ਆ, ਕਿੱਥੇ ਖੜੇ?
ਮੇਰਾ ਪਿੰਡ ਹੈਗਾ ਜੀ ਘੁੰਗਰਾਲੀ ਰਾਜਪੂਤਾਂ। ਅੱਜ ਆਪਾਂ ਖੜੇ ਆ ਫਾਰਮ ਗੈਸ ਫੈਕਟਰੀ ਜਿਹੜੀ ਘੁੰਗਰਾਲੀ ਰਾਜਪੂਤਾਂ ਲੱਗੀ ਆ, ਬਹੁਤ ਹੀ ਬਦਬੂਦਾਰ ਫੈਕਟਰੀ ਆ, ਉਹਦੇ ਸਾਹਮਣੇ।
ਕੀ ਕਾਰਨ ਹੈ ਇੱਥੇ ਜਿਹੜਾ ਇੰਨਾ ਲੋਕਾਂ ਦੇ ਪਿੰਡਾਂ ਦੇ ਇਕੱਠਿਆਂ ਦੇ ਹੋ ਕੇ ਧਰਨਾ ਲਗਾਇਆ ਗਿਆ?
ਕਾਰਨ ਤਾਂ ਜੀ ਹੁਣ ਸਾਡਾ ਜਿਉਣਾ ਦੁੱਭਰ ਹੋਇਆ ਹੈ, ਇਸ ਕਰਕੇ ਅਸੀਂ ਅਖੀਰ ਨੂੰ ਉੱਠ ਕੇ ਫੈਕਟਰੀ ਦੇ ਮੂਹਰੇ ਆਏ ਆ ਅਣਸਰਦੇ ਨੂੰ, ਐਨ ਜਦੋਂ ਸਾਡੀ ਹੱਦ ਗੁਜ਼ਰ ਗਈ ਬਰਦਾਸ਼ਤ ਦੀ।
ਸ਼ਾਸਨ ਪ੍ਰਸ਼ਾਸਨ ਕੋਲ ਇਹਦੇ ਖਿਲਾਫ ਕੋਈ ਸ਼ਿਕਾਇਤ ਕੀਤੀ, ਕੋਈ ਹੱਲ ਹੋਇਆ?
ਪ੍ਰਸ਼ਾਸਨ ਹੁਣ ਨਿੱਤ ਆਉਂਦਾ ਜੀ, ਜਿੱਥੇ ਕਿਤੇ ਹੋਰ ਲੱਗ ਰਹੀਆਂ ਨੇ ਉੱਥੇ ਧਰਨੇ ਲੱਗੇ ਆ, ਉੱਥੋਂ ਪ੍ਰਸ਼ਾਸਨ ਹਰ ਰੋਜ਼ ਇੱਥੇ ਪਹੁੰਚਦਾ, ਥੋੜੇ ਦਿਨਾਂ ਬਾਅਦ ਆਉਂਦੇ ਆ ਦੇਖਣ।
ਅੱਜ ਕਿੰਨੇ ਕੁ ਪਿੰਡਾਂ ਨੇ ਇਕੱਠ ਕਰਕੇ ਇੱਥੇ ਜਿਹੜਾ ਧਰਨਾ,
ਅੱਜ ਸਾਡਾ ਜੀ ਇਹ ਦਸ ਪਿੰਡਾਂ ਦਾ ਇਕੱਠ ਆ।
ਕੀ ਮਤਾ ਪਾਇਆ ਜੀ?
ਅਸੀਂ ਮਤਾ ਪਾਇਆ ਜੀ ਇਹ ਫੈਕਟਰੀ ਦੇ ਵਿਰੁੱਧ ਵੀ ਇਹਨੂੰ ਬੰਦ ਕੀਤਾ ਜਾਵੇ ਤਾਂ ਜੋ ਸਾਨੂੰ ਸੁੱਖ ਦਾ ਸਾਹ ਆਵੇ।
ਨਾਲੇ ਦੱਸਿਆ ਜਾਂਦਾ ਵੀ ਵੋਟਾਂ ਦਾ ਵੀ ਬਾਈਕਾਟ ਕੀਤਾ ਗਿਆ।
ਹਾਂਜੀ, ਅਸੀਂ ਵੋਟਾਂ ਦਾ ਵੀ ਬਾਈਕਾਟ ਕੀਤਾ ਜੀ, ਸਾਰੀਆਂ ਪਾਰਟੀਆਂ ਦਾ ਨਾ ਅਸੀਂ ਵੋਟ ਪਾਉਣ ਜਾਵਾਂਗੇ ਨਾ ਬੂਥ ਲਾਵਾਂਗੇ।
ਅਗਲਾ ਪ੍ਰੋਗਰਾਮ ਕੀ ਹੋਊਗਾ?
ਅਗਲਾ ਪ੍ਰੋਗਰਾਮ ਹੁਣ ਅੱਜ ਅਸੀਂ ਸਾਰਾ ਹੀ ਪਿੰਡ ਸਾਡਾ ਇਕੱਠਾ ਹੋਇਆ ਤੇ ਉੱਥੇ ਆਲੇ ਦੁਆਲੇ ਦੇ ਸਾਡੇ ਦਸ ਪਿੰਡ ਇਕੱਠੇ ਹੋਏ ਆ ਗੁਰਦੁਆਰਾ ਸਾਹਿਬ। ਉੱਥੋਂ ਫਿਰ ਸਾਡੇ ਆ ਦੇਖੋ ਕਿੰਨਾ ਬੀਬੀਆਂ ਦਾ ਜਥਾ, ਇਹਨਾਂ ਨੇ ਸਾਰਿਆਂ ਨੇ ਜਿੰਨਾ ਵੀ ਸਾਡਾ ਜਿਹੜਾ ਇਕੱਠ ਸੀਗਾ ਫੈਸਲਾ ਲਿਆ ਵੀ ਆਪਾਂ ਫੈਕਟਰੀ ਦੇ ਮੂਹਰੇ ਜਾ ਕੇ ਧਰਨਾ ਲਾਉਣਾ ਤੇ ਇਹਦੇ ਜੋ ਹਾਨੀਕਾਰਕ ਸਾਡੇ ਇਲਾਕੇ ਦੇ ਵਿੱਚ ਵਾਤਾਵਰਨ ਦੂਸ਼ਿਤ ਹੋ ਰਿਹਾ ਜਾਂ ਜਿਹੜਾ ਵੀ ਕੁਝ ਸਾਡਾ ਪੌਣ ਪਾਣੀ ਖਰਾਬ ਹੋ ਰਿਹਾ, ਉਹਦੇ ਬਾਰੇ ਅਸੀਂ ਉਹਦੇ ਬਾਰੇ ਲਾਮਬੰਦ ਹੋਏ ਹਾਂ।
ਭਰਾ ਜੀ, ਇਹ ਇਹ ਤਾਂ ਲੱਗੀ ਹੋਈ ਆ, ਇੱਕ ਨਵੀਂ ਲੱਗ ਰਹੀ ਹੈ ਪੈਲ ਬਾਰੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਉਹ ਵੀ ਅਸੀਂ ਤਾਂ ਕਹਿੰਦੇ ਹਾਂ ਜੀ ਉਹਦੇ ਬਾਰੇ ਵੀ ਉੱਧਰ ਜਿਹੜਾ ਉਹਨਾਂ ਦਾ ਇਲਾਕਾ ਉਹਨਾਂ ਨੂੰ ਵਿਚਾਰ ਕਰਨਾ ਚਾਹੀਦਾ ਵੀ ਉਹਨਾਂ ਨੂੰ ਇਕੱਠੇ ਹੋ ਕੇ ਉੱਠ ਕੇ ਉਹਦੇ ਬਾਰੇ ਵਿਚਾਰ ਕਰਨਾ ਚਾਹੀਦਾ, ਮਿਲਣਾ ਮੂਹਰੇ ਜਾ ਕੇ ਬਹਿਣਾ ਚਾਹੀਦਾ ਉਹਨਾਂ ਨੂੰ।
ਜੇਕਰ ਪੰਜਾਬ 'ਚ ਇਦਾਂ ਹੀ ਫੈਕਟਰੀਆਂ ਵਿਰੋਧ ਹੁੰਦਾ ਰਿਹਾ ਤੇ ਫਿਰ ਰੁਜ਼ਗਾਰ ਦੇ ਮੌਕੇ ਕਿੱਥੋਂ ਪੈਦਾ ਹੋਣਗੇ? ਇੱਕ ਪਾਸੇ ਆਪਾਂ ਇੰਡਸਟਰੀ ਵੀ ਜ਼ਰੂਰੀ ਹੈ, ਫੈਕਟਰੀ ਨਾਲ ਨਾਲ ਖੇਤੀ।
ਅਸੀਂ ਮੰਨਦੇ ਹਾਂ ਜੀ ਇੰਡਸਟਰੀ ਜ਼ਰੂਰੀ ਆ, ਫਿਰ ਇਹੋ ਜਿਹੀ ਇੰਡਸਟਰੀ ਦੀ ਕੀ ਲੋੜ ਆ? ਇਹ ਵਾਤਾਵਰਨ ਦੂਸ਼ਿਤ ਹੋ ਰਿਹਾ। ਜਦੋਂ ਅਸੀਂ ਪਰਾਲੀ ਨੂੰ ਅੱਗ ਲਾ ਦਿੰਦੇ ਹਾਂ ਉਦੋਂ ਸਰਕਾਰ ਸਾਨੂੰ ਰੋਕਦੀ ਆ ਵੀ ਤੁਸੀਂ ਅੱਗ ਨਾ ਲਾਓ, ਵਾਤਾਵਰਨ ਖਰਾਬ ਹੁੰਦਾ ਆ। ਹੁਣ ਤੁਸੀਂ ਸਾਹ ਲੈ ਕੇ ਦੇਖ ਲਿਓ ਜਿੱਧਰ ਨੂੰ ਹਵਾ ਜਾਂਦੀ ਆ, ਜੇ ਉੱਥੇ ਖੜ ਵੀ ਜਾਵੇ ਕੋਈ ਦਸ ਮਿੰਟ।
ਤੁਹਾਨੂੰ ਲੱਗਦਾ ਵੀ ਸਰਕਾਰਾਂ ਦੇ ਦੋਹਰੇ ਮਾਪਦੰਡ ਨੇ ਇਹ, ਇੱਕ ਪਾਸੇ ਕਿਸਾਨਾਂ ਲਈ ਹੋਰ ਹੈ ਤੇ ਫੈਕਟਰੀ ਲਈ ਹੋਰ ਗੱਲ ਹੈ?
ਤੇ ਸਾਡੀ ਪਰਾਲੀ ਜਿਹੜੀ ਇਹ ਕਹਿੰਦੇ ਆ ਜੀ ਪਾਉਣੀ ਆ ਅਸੀਂ ਇਹਦੇ ਵਿੱਚ, ਇਹਦੇ ਨਾਲੋਂ ਤਾਂ ਚੰਗਾ ਅਸੀਂ ਖੇਤਾਂ 'ਚ ਉਹਨੂੰ ਅੱਗੇ ਲਾ ਦਈਏ, ਸਾਨੂੰ ਇੱਕ ਦੋ ਦਿਨ, ਪੰਜ ਦਿਨ, ਦਸ ਦਿਨ ਔਖੇ ਹੋ ਜਾਂਗੇ। ਇਹ ਤਾਂ ਅਸੀਂ ਦਿਨ ਰਾਤ ਹੀ ਔਖੇ ਰਹਿੰਦੇ ਹਾਂ ਜਦੋਂ ਹਵਾ ਸਾਡੇ ਵੱਲ ਨੂੰ ਆਉਂਦੀ ਹੈ।
ਤੇ ਬਾਹਰ ਕਈ ਪਿੰਡਾਂ ਦੇ ਇੱਥੇ ਲੋਕ ਇਕੱਠੇ ਹੋਏ ਨੇ, ਕੀ ਕਾਰਨ ਆ, ਕਿਉਂ ਹੋਏ?
ਹਾਂਜੀ, ਇਹ ਵੀਰੇ ਜਿਹੜੀ ਇਹ ਗੈਸ ਫੈਕਟਰੀ ਆ, ਇਹ ਬਹੁਤ ਗੰਦੀ ਇਹਦੀ ਸਮੈਲ ਆ ਰਹੀ ਆ, ਬਦਬੂ ਆਉਂਦੀ ਆ ਔਰ ਮੱਖ ਮੱਛਰ ਔਰ ਮੱਖੀ ਬਹੁਤ ਜ਼ਿਆਦਾ ਹੋਈ ਹੋਈ ਆ ਜੀ। ਅਸੀਂ ਇਹਨਾਂ ਨੂੰ ਦੋ ਚਾਰ ਵਾਰ ਬੇਨਤੀ ਕਰੀ ਆ, ਦਸ ਦਸ ਵੀਹ ਵੀਹ ਬੰਦਿਆਂ ਨੇ ਇਹਨਾਂ ਨੂੰ ਸੁਨੇਹਾ ਲਾਇਆ ਵੀ ਸਾਡੇ ਨਾਲ ਗੱਲ ਕਰੋ, ਇਹਨੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰੀ। ਹੁਣ ਅਸੀਂ ਜੀ ਦੁਖੀ ਹੋ ਕੇ ਇਹਨਾਂ ਤੋਂ ਅਸੀਂ ਆਹ ਫੈਸਲਾ ਲਿਆ।
ਇਹ ਇਕੱਲਾ ਬਦਬੂ ਦਾ ਹੀ ਮੈਟਰ ਆ ਜਾਂ ਜਿਹੜੇ ਫੈਕਟਰੀ ਵਿੱਚੋਂ ਹੋਰ ਚੀਜ਼ਾਂ ਨਿਕਲਣੀਆਂ ਉਹ ਵੀ ਨੁਕਸਾਨਦਾਇਕ ਨੇ?
ਹੋਰ ਚੀਜ਼ਾਂ ਸਾਰੀਆਂ ਜੀ, ਕੈਮੀਕਲ ਜਿਹੜਾ ਜਿਹੜਾ ਇਹਨਾਂ ਦਾ ਸਲੱਜ ਨਿਕਲਦੀ ਆ, ਉਹ ਵੀ ਆਪਣੀ ਜ਼ਮੀਨ ਲਈ ਨੁਕਸਾਨ ਆ ਜੀ। ਉਹਨੂੰ ਉਹ ਕਲਰ ਬਣਾਉਂਦੀ ਆ, ਉਪਜਾਊ ਜ਼ਮੀਨ ਜਿੱਦਾਂ ਸ਼ਕਤੀ ਘਟਦੀ ਆ ਉਹਦੀ।
ਫੈ- ਫੈਕਟਰੀ ਵਾਲੇ ਤਾਂ ਕਹਿੰਦੇ ਵੀ ਉਹ ਜ਼ਮੀਨ ਜਿਹੜੀ ਪ- ਪਾਉਂਦੇ ਆ ਖਾਦ ਵੀ ਖੇਤਾਂ ਲਈ ਬੜੀ ਲਾਹੇਵੰਦ ਆ।
ਨਹੀਂ ਜੀ, ਉਹਦੀਆਂ ਅਸੀਂ ਰਿਪੋਰਟਾਂ ਕਰਾਈਆਂ ਜੀ, ਉਹਦੇ ਵਿੱਚ ਆਇਲ, ਗਰੀਸ ਅਤੇ ਲੈਜ ਆ ਬਹੁਤ ਜ਼ਿਆਦਾ। ਉਹ ਤਾਂ ਤੁਹਾਨੂੰ ਪਤਾ ਹੀ ਆ ਕਿ ਲੈਜ ਤੋਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ, ਗਰੀਸ ਤੋਂ ਕਿਹੜੀਆਂ ਕਿਹੜੀਆਂ ਸ਼ੁਰੂ ਹੁੰਦੀਆਂ, ਉਹ ਤਾਂ ਪਤਾ ਹੀ ਹੈ।
ਮਤਲਬ ਇਲਾਕੇ ਲਈ ਓਵਰਆਲ ਫੈਕਟਰੀ ਖਤਰਨਾਕ ਜਾਂ ਬਿਮਾਰੀਆਂ ਫੈਲਣ ਦਾ ਖਤਰਾ।
ਖਤਰਨਾਕ ਆ ਜੀ, ਖਤਰਨਾਕ ਹੈ। ਹਾਂਜੀ, ਸਾਡੇ ਭਾਂ ਦਾ ਤਾਂ ਜੀ ਸਾਡੇ ਇਹ ਸਰਾਣੇ ਕਾਲ ਖੜਾ ਕਰਤਾ।
ਸਰਕਾਰ ਜੇ ਤੁਹਾਡੀ ਨਹੀਂ ਸੁਣਦੀ, ਕੀ ਅਗਲਾ ਕਰੂਗਾ?
ਅਸੀਂ ਜੀ ਜਿੱਥੇ ਤੱਕ ਹੋ ਸਕੇ ਅਸੀਂ ਜਾਵਾਂਗੇ, ਇਹ ਫੈਕਟਰੀ ਬੰਦ ਕਰਾਉਣੀ ਆ ਅਸੀਂ ਜੀ, ਸਾਨੂੰ ਜੋ ਮਰਜ਼ੀ ਕਰਨਾ ਪੈ ਜਾਵੇ।
ਮੇਰਾ ਨਾਮ ਪਰਮਿੰਦਰ ਕੌਰ ਹੈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਘੁੰਗਰਾਲੀ ਰਾਜਪੂਤਾ ਹੈ।
ਅੱਜ ਇੱਥੇ ਤੁਸੀਂ ਇਕੱਠ ਦੇ ਵਿੱਚ ਸ਼ਾਮਲ ਹੋਏ ਹੋ, ਪੜ੍ਹਦੇ ਹੋਵੋਗੇ, ਕਿਉਂ ਇੱਥੇ ਇਕੱਠੇ ਹੋਏ ਹੋ?
ਹਾਂਜੀ। ਹਾਂਜੀ, ਸਕੂਲ 'ਚ ਪੜ੍ਹ। ਅਸੀਂ ਇੱਥੇ ਇਹ ਗੰਦੀ ਫੈਕਟਰੀ ਆ ਜਿਹੜੀ, ਇਹਦੇ ਬਹੁਤ ਗੰਦੀ ਬਦਬੂ ਆਉਂਦੀ ਆ ਤੇ ਇਸ ਦੇ ਜਿਹੜੇ ਨੁਕਸਾਨ ਨੇ, ਅਸੀਂ ਉਹਨਾਂ ਕਰਕੇ ਉਰੇ ਇਕੱਠੇ ਹੋਏ ਆਂਗੇ।
ਕੀ ਲੱਗਦਾ, ਕੀ ਨੁਕਸਾਨ ਹੋ ਸਕਦਾ ਤੁਹਾਨੂੰ?
ਇਹਨਾਂ ਦੇ ਕਿਹੜੀ ਨਾ ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਆਪਾਂ ਨੂੰ, ਕੈਂਸਰ ਦੀ ਬਿਮਾਰੀ, ਕਿਡਨੀ ਦੀ ਬਿਮਾਰੀ, ਬਹੁਤ ਸਾਰੀਆਂ ਬਿਮਾਰੀਆਂ ਲੱਗ ਸਕਦੀਆਂ ਨੇ। ਤੇ ਇਹਦੇ ਵਿੱਚ ਜਿਹੜੇ ਆ ਗੈ- ਰਹਿੰਦ ਖੂੰਹਦ ਮਰਦੀ ਆ ਤੇ ਇਹ ਜਿਹੜੀ ਖੇਤਾਂ ਵਿੱਚ ਪਵਾਉਂਦੇ ਆ, ਉਹਦੇ ਵੀ ਆ ਸਬਜ਼ੀਆਂ ਲਈ ਬਹੁਤ ਨੁਕਸਾਨ ਨੇ।
ਛੋਟੀ ਉਮਰ 'ਚ ਧਰਨੇ ਦੇ ਵਿੱਚ ਸ਼ਾਮਲ ਹੋ ਗਏ, ਕਿੱਦਾਂ ਲੱਗਦਾ?
ਸਾਨੂੰ ਵਧੀਆ ਲੱਗਦਾ ਆ ਕਿ ਵੀ ਅਸੀਂ ਆਪਣਾ, ਸਾਡਾ ਐਡਾ ਵੱਡਾ ਦਿਲ ਆ ਕਿ ਅਸੀਂ ਉਰੇ ਆਏ ਆ ਫੈਕਟਰੀ ਕੋਲ। ਸਾਨੂੰ ਵਧੀਆ ਲੱਗਦਾ ਵਾ ਵੀ ਅਸੀਂ ਇਹ ਫੈਕਟਰੀ ਕੋਲ ਆਏ ਆਂਗੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਇਹ ਫੈਕਟਰੀ ਛੇਤੀ ਤੋਂ ਛੇਤੀ ਬੰਦ ਕਰਵਾਈ ਜਾਵੇ।
ਇਹਨਾਂ ਨੂੰ ਬੇਨਤੀ ਕਰਦਿਆਂ ਨੂੰ ਵੀ ਤੁਹਾਡੀ ਜਿਹੜੀ ਮੈਲ ਆ ਵੀ ਇਹਦਾ ਕੋਈ ਪ੍ਰਬੰਧ ਕਰੋ, ਵੀ ਜਿਹੜਾ ਡੰਪ ਆ ਜਾਂ ਓਨਾ ਡੰਪ ਲਿਆਓ ਵੀ ਜਿੰਨਾ ਤੁਹਾਨੂੰ ਖਪਤ ਹੋ ਸਕਦਾ। ਇਹਦੇ ਨਾਲ ਜਿਹੜੀਆਂ ਬਿਮਾਰੀਆਂ ਨੇ, ਸਾਹ ਔਖਾ ਆਉਂਦਾ ਅਤੇ ਅਲਰਜੀ ਹੁੰਦੀ ਆ। ਆ ਮੇਰੇ ਖੁਦ ਖਾਜ ਹੋ ਰਹੀ ਆ ਬਾਹਾਂ 'ਤੇ। ਅਤੇ ਇਹਨਾਂ ਨੂੰ ਕਈ ਵਾਰੀ ਵੀ ਬੇਨਤੀ ਕਰੀ ਆ, ਮੈਂ ਕਿਹਾ ਵੀ ਇਹ ਗਲਤ ਕੰਮ ਆ, ਵੀ ਇਹਦਾ ਨੁਕਸਾਨ, ਪਰ ਨਹੀਂ ਇਹ ਰਾਹ ਦੇ ਰਹੇ।
ਪ੍ਰਸ਼ਾਸਨ ਕੋਈ ਸੁਣਵਾਈ ਕਰਦਾ ਤੁਹਾਡੀ?
ਕੋਈ ਪ੍ਰਸ਼ਾਸਨ ਨੇ ਨਹੀਂ ਕਰੀ। ਐਸ ਡੀ ਐਮ ਸਾਹਿਬ ਆਏ ਨੇ, ਡੀ ਡੀ ਪੀ ਓ ਸਾਹਿਬ ਆਏ ਨੇ, ਪਰ ਕਿਸੇ ਨੇ ਵੀ ਇੱਥੇ ਕੋਈ ਸੁਣਵਾਈ ਨਹੀਂ ਕਰੀ।
ਫੈਕਟਰੀ ਵਾਲੇ ਸਾਰੇ ਪਿੰਡਾਂ ਦੇ ਭਾਰੂ ਹੋਏ ਨੇ ਇਸ ਟਾਈਮ।
ਇਹ ਭਾਰੂ ਨੇ ਜੀ।
ਹੁਣ ਕੀ ਮਤਾ ਬਣਾਇਆ ਸਾਰੇ ਪਿੰਡਾਂ ਨੇ ਇਕੱਠੇ ਹੋ ਕੇ?
ਇਹ ਸਾਰੇ ਜਿਹੜੇ ਨੌ ਦਸ ਪਿੰਡਾਂ ਸੀ, ਜਿਨ੍ਹਾਂ ਦੇ ਸਾਰਿਆਂ ਦੇ ਸਮੈਲ ਜਾਂਦੀ ਆ, ਇਕੱਠੇ ਹੋ ਕੇ ਧਰਨਾ ਲਾਵਾਂਗੇ। ਇਹ ਫੈਕਟਰੀ ਨੂੰ ਦਿਨ ਰਾਤ ਧਰਨਾ ਚੱਲੂਗਾ, ਫੈਕਟਰੀ ਨੂੰ ਬੰਦ ਕਰਾਵਾਂਗੇ।
ਵੋਟਾਂ ਦਾ ਬਾਈਕਾਟ ਕਰੋਗੇ?
ਵੋਟਾਂ ਦਾ ਬਾਈਕਾਟ ਆ, ਕਿਉਂਕਿ ਪੋਲੀਟੀਕਲ ਪਾਰਟੀਆਂ ਨੇ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕਰੀ, ਕੋਈ ਇੱਥੇ ਹਾਲੇ ਤੱਕ ਕਿਸੇ ਨੇ ਪਹੁੰਚ ਨਹੀਂ ਕਰੀ, ਇਸ ਕਰਕੇ ਬਾਈਕਾਟ ਪਿੰਡ ਦਾ ਇੱਕ ਆ।
ਕੋਈ ਪੋਲੀਟੀਕਲ ਪਾਰਟੀ?